ਗੁਰਜੀ ਦਾ ਖਾਲਸਾ ਵਾਹਿਗੁਰਜੀ ਦੀ ਫਤਿਹ ਮੈਨੂੰ ਹੁਣੇ ਪਤਾ ਲੱਗਿਆ ਕਿ ਮੇਰੇ ਖਿਲਾਫ ਜਿਹੜੀ ਅਨਅਧਿਕਾਰਤ ਕਮੇਟੀ ਬਣਾਈ ਸੀ ਜਾਂਚ ਕਰਨ ਵਾਸਤੇ ਆਪ ਹੀ ਦਰਖਾਸਤ ਲੈ ਕੇ ਤੇ ਆਪ ਹੀ ਜਿਹੜੀ ਹੈ ਉਪਰਤਾਲੀਆ ਕਮੇਟੀ ਬਣਾਈ ਸੀ ਬਾਅਦੋਂ ਤਾਂ ਇੱਕ ਮਹੀਨੇ ਦਾ ਸਮਾਂ ਵਧਾ ਦਿੱਤਾ ਹੈ ਮੈਨੂੰ ਲੱਗਦਾ ਹੈ ਕਿ ਉਹ ਇੱਕ ਮਹੀਨੇ ਦਾ ਸਮਾਂ ਕਮੇਟੀ ਦਾ ਨਹੀਂ ਬਧਾਇਆ ਕਮੇਟੀ ਨੂੰ ਇੱਕ ਮਹੀਨੇ ਦਾ ਸਮਾਂ ਨਹੀਂ ਦਿੱਤਾ ਬਲਕਿ ਮੈਨੂੰ ਇੱਕ ਮਹੀਨੇ ਦਾ ਸਮਾਂ ਦਿੱਤਾ ਕਿ ਕਾਕਾ ਹੁਣ ਅਸੀਂ ਐਂ ਹੀ ਕਰਾਂਗੇ ਨਾ ਜਿਉਂਦੇ ਆਂ ਚ ਛੱਡਾਂਗੇ ਨਾ ਮਰਦੇ ਆਂ ਚ ਛੱਡਾਂਗੇ ਤੋਰੀ ਅੰਗੂਲਮ ਕਾ ਕੇ ਰੱਖਾਂਗੇ ਪਰ ਮੈਂ ਇੱਕ ਗੱਲ ਸਾਫ਼ ਤੇ ਸਪਸ਼ਟ ਇਹ ਆ ਦੇਣਾ ਚਾਹਉਣਾ ਮੈਨੂੰ ਕੋਈ ਪਰਵਾਹ ਨਹੀਂ ਮੇਰੇ ਤੇ ਦੋਸ਼ ਲਾਏ ਆ ਉਹਨਾਂ ਦੋਸ਼ਾਂ ਅਧੀਨ ਮੇਰੀਆਂ ਸਵਾਵਾਂ ਖਤਮ ਕਰ ਦਿਓ ਮੈਨੂੰ ਕੋਈ ਇਤਰਾਜ਼ ਨਹੀਂ ਜੋ ਵੀ ਤੁਸੀਂ ਕਰਨਾ ਤੁਸੀਂ ਕਰ ਲਓ ਮੈਂ ਜੋ ਅਕਾਲ ਪੁਰਖ ਦੀ ਅਪਾਰ ਕਿਰਪਾ ਦ੍ਰਿਸ਼ਟੀ ਨਾਲ 2 ਦਸੰਬਰ ਨੂੰ ਪੰਨ ਸਿੰਘ ਸਹਿਬਾਨ ਦੇ ਫੈਸਲੇ ਦੇ ਵਿੱਚ ਜਿਹੜਾ ਸ਼ਾਮਲ ਹੋਇਆ ਮੈਂ ਉਦੋਂ ਵੀ ਗੜੋਲ ਸੀ ਹੁਣ ਵੀ ਗੜੋਲ ਹੈ ਫੇ ਅਡੋਲ ਹੀ ਰਹਾਂਗਾ ਕਿਸੇ ਘਬਰਾਟ ਕਿਸੇ ਚਿੰਤਾ ਕਿਸੇ ਫਿਕਰ ਦੇ ਵਿੱਚ ਬਿਲਕੁਲ ਨਹੀਂ ਪਾਵਾਂਗਾ ਕਿਉਂਕਿ ਜਿਹੜੇ ਸੰਘਰਸ਼ ਹੁੰਦੇ ਆ ਇਹ ਬੰਦੇ ਨੂੰ ਜਿਉਣਾ ਸਿਖਾਉਂਦੇ ਨੇ ਬੰਦੇ ਨੂੰ ਲੜਨਾ ਸਿਖਾਉਂਦੇ ਨੇ ਇਸ ਕਰਕੇ ਮੈਨੂੰ ਕੋਸ਼ਿਸ਼ ਕਰਨੀ ਹੈ ਹਾਂ ਮੈਂ ਇੱਕ ਗੱਲ ਜ਼ਰੂਰ ਕਹਾਂਗਾ ਸ਼ਰਮਣੀਆਂ ਅਕਾਲੀ ਦਲ ਦੀ ਜਿਹੜੀ ਸੀਨੀਅਰ ਲੀਡਰਸ਼ਿਪ ਹੈ ਉਸ ਨੇ ਮਹਾਭਾਰਤ ਤੁਸੀਂ ਸਾਰਿਆਂ ਨੇ ਵੇਖਿਆ ਟੈਲੀਵਿਜ਼ਨਾਂ ਦੇ ਉੱਤੇ ਚੱਲਿਆ ਉਹਦੇ ਵਿੱਚ ਪੀਸ਼ਮ ਪਤਾਮਾ ਦਰੁਣਾਚਾਰੀਆ ਕਿਰਪਾਚਾਰੀਆ ਵਰਗੇ ਜਿਹੜੇ ਵੱਡੇ ਵੱਡੇ ਮਹਾਰਤੀ ਸੀ ਉਹ ਅਰਜੁਨ ਦੇ ਨਾਲੋਂ ਕਿਸੇ ਵੀ ਗੱਲੋਂ ਘੱਟ ਨਹੀਂ ਸੀ ਬੁਰੇ ਪ੍ਰਾਕਰਮੀ ਯੋਧੇ ਸੀ ਪਰ ਉਹ ਇਸ ਲਈ ਖਤਮ ਹੋ ਗਏ ਕਿਉਂਕਿ ਉਹਨਾਂ ਨੇ ਦਰਯੋਦਨ ਤੇ ਸ਼ਕੁਨੀ ਦਾ ਸਾਥ ਦਿੱਤਾ ਤੇ ਧਰਮ ਦਰਯੋਦਨ ਤੇ ਸ਼ਕੁਨੀ ਦੇ ਪਾਲੇ 'ਚ ਨਹੀਂ ਸੀ ਉੱਥੇ ਅਧਰਮ ਸੀ ਉੱਥੇ ਪਾਪ ਸੀ ਮੈਂ ਅੱਜ ਜਿਹੜੀ ਸੀਨੀਅਰ ਲੀਡਰਸ਼ਿਪ ਹੈ ਆਕਾਲੀ ਦਲ ਦੀ ਉਹਨਾਂ ਨੂੰ ਇਹੋ ਅਪੀਲ ਕਰਦਾ ਕਿ ਸ਼੍ਰੋਮਣੀ ਅਕਾਲੀ ਦਲ ਸਿੱਖਾਂ ਦੀ ਖੇਤਰੀ ਪਾਰਟੀ ਹੈ ਖੇਤਾਂ ਦੀ ਨਮਾਇੰਦਾ ਜ਼ਤੇਬੰਦੀ ਹੈ ਜੇ ਬਚਦੀ ਹੈ ਤੇ ਇਹਨੂੰ ਬਚਾਓ ਪਰੰਪਰਾਵਾਂ ਮਰਿਆਦਾਵਾਂ ਦਾ ਨਾਸ ਹੁੰਦਿਆਂ ਤੁਸੀਂ ਨਾ ਵੇਖੋ ਡਟ ਕੇ ਤੁਸੀਂ ਪਹਿਰਾ ਦਿਓ ਜਿਸ ਤਰ੍ਹਾਂ ਪੁਰਾਣੇ ਅਕਾਲੀ ਆਪਣੀ ਪੰਥਕ ਜਮਾਤ ਨੂੰ ਮਜ਼ਬੂਤ ਕਰਨ ਲਈ ਦਿੰਦੇ ਸੀ ਤੇ ਵਿਅਕਤੀ ਕਦੇ ਪਾਰਟੀਆਂ ਨਹੀਂ ਹੁੰਦੇ ਵਿਅਕਤੀ ਆਉਂਦੇ ਨੇ ਵਿਅਕਤੀ ਜਾਂਦੇ ਨੇ ਵਿਅਕਤੀ ਜਾਂਦੇ ਨੇ ਵਿਅਕਤੀ ਪੈਦਾ ਹੁੰਦੇ ਨੇ ਵਿਅਕਤੀ ਮਰ ਜਾਂਦੇ ਵੱਡੇ ਵੱਡੇ ਥਮ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਪੈਦਾ ਹੋਏ ਆ ਮਾਸਟਰ ਤਾਰਾ ਸਿੰਘ ਵਰਗੇ ਬਾਬਾ ਖੜਕ ਸਿੰਘ ਵਰਗੇ ਹੋਰ ਬਹੁਤ ਸਾਰੇ ਚਲੇ ਗਏ ਆਪਣੀ ਪ੍ਰਾਸਤ ਛੱਡ ਕੇ ਸ਼੍ਰੋਮਣੀ ਕਾਲੀ ਦਲ ਰਿਹਾ ਬੰਦੇ ਚਲੇ ਜਾਣਗੇ ਸ਼੍ਰੋਮਣੀ ਅਕਾਲੀ ਦਲ ਰਹੇਗਾ तो श्रोमणी अकाली दल में बचाओ दाल तो श्रोमणी अकाली दल उस सूरत बचेगा जो साडिया परंपरावान बचनगियां साड़िया मर्यादाव बच मैं समुचे पंथ को भी एक अपील करना कि तो अक्सर ही ताना देंगे ओलांबा देंगे कि जाहेदार अकाली फुला सिंह वर्गा होना चाहिए जिसे हिम्मत हो दृढ़ता हो दलेरी हो ਗੜਾ ਮਹਾਰਾਜਾ ਰਣਜੀਤ ਸਿੰਘ ਵਰਗੇ ਵੱਡੇ ਵੱਡੇ ਬਾਦਸ਼ਾਹਾਂ ਨੂੰ ਵੀ ਕਟੈਰੇ 'ਚ ਖੜਾ ਕਰ ਸਕੀ। ਰਾਜਸੀ ਕੀਤਾ ਤੇ ਉਹਦੀ ਸਜ਼ਾ ਬੋਖਤ ਰਹੇ। ਕਿ ਇਹ ਸਜ਼ਾ ਸਾਡੇ ਲਈ ਸਜ਼ਾ ਬਣ ਕੇ ਨਾ ਰਹਿ ਜਾਏ। ਇਸ ਲਈ ਮੈਂ ਸਮੁੱਚੇ ਸੰਤھ ਨੂੰ ਇਹ ਅਪੀਲ ਕਰਦਾ ਕਿ ਜਿਹੜੇ ਚਾਰ ਫੇਕ ਪੇਜ ਬਣਾ ਕੇ ਉੱਥੋਂ ਗੰਦੀਆਂ ਕਿਸਮ ਦੀਆਂ ਗੱਲਾਂ ਜੜੀਆਂ ਨੇ ਉਹ ਕਰਦੇ ਨੇ ਸਾਡੇ ਖਿਲਾਫ ਸਮੂਚਾ ਖਾਲਸਾ ਪੰਥ ਇਹਨਾਂ ਪ੍ਰਤੀ ਲਾਮਬੰਦ ਹੋਵੇ ਔਰ ਇਹਨਾਂ ਨੂੰ ਮੂੰਹ ਤੋੜ ਜਵਾਬ ਦੇਵੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਮੈਨੂੰ ਹੁਣੇ ਪਤਾ ਲੱਗਿਆ ਕਿ ਮੇਰੇ ਖਿਲਾਫ ਜਿਹੜੀ ਅਨਅਧਿਕਾਰਤ ਕਮੇਟੀ ਬਣਾਈ ਸੀ ਜਾਂਚ ਕਰਨ ਵਾਸਤੇ ਆਪ ਹੀ ਦਰਖਾਸਤ ਲੈ ਕੇ ਤੇ ਆਪ ਹੀ ਜਿਹੜੀ ਹੈ ਉਹ ਪਰਤਾਲੀਆ ਕਮੇਟੀ ਬਣਾਈ ਸੀ। ਅੱਜ ਉਹ ਦਾ 1 ਮਹੀਨੇ ਦਾ ਸਮਾਂ ਵਧਾ ਦਿੱਤਾ ਗਿਆ। ਮੈਨੂੰ ਲੱਗਦਾ ਹੈ ਕਿ ਉਹ 1 ਮਹੀਨੇ ਦਾ ਸਮਾਂ ਕਮੇਟੀ ਦਾ ਨਹੀਂ ਵਧਾਇਆ। ਕਮੇਟੀ ਨੂੰ 1 ਮਹੀਨੇ ਦਾ ਸਮਾਂ ਨਹੀਂ ਦਿੱਤਾ। ਬਲਕਿ ਮੈਨੂੰ 1 ਮਹੀਨੇ ਦਾ ਸਮਾਂ ਦਿੱਤਾ। ਕਿ ਕਾਕਾ ਹੁਣ ਅਸੀਂ ਆਹੀ ਕਰਾਂਗੇ। ਨਾ ਜਿਉਂਦਿਆਂ ਚ ਛੱਡਾਂਗੇ ਨਾ ਮਰਦਿਆਂ ਚ ਛੱਡਾਂ। ਤੋਰੀਆਂ ਗੁੱਲਮ ਕਾ ਕਿ ਰੱਖਾਂਗੀ ਪਰ ਮੈਂ ਇੱਕ ਗੱਲ ਸਾਫ਼ ਤੇ ਸਪਸ਼ਟ ਕਹਿ ਦੇਣਾ ਚਾਹਉਣਾ ਮੈਨੂੰ ਕੋਈ ਪਰਵਾਹ ਨਹੀਂ ਮੇਰੇ ਤੇ ਦੋਸ਼ ਲਾਏ ਉਹਨਾਂ ਦੋਸ਼ਾਂ ਅਧੀਨ ਮੇਰੀਆਂ ਸਵਾਵਾ ਖਤਮ ਕਰ ਦਿਓ ਮੈਨੂੰ ਕੋਈ ਇਤਰਾਜ਼ ਨਹੀਂ ਜੋ ਵੀ ਤੁਸੀਂ ਕਰਨਾ ਤੁਸੀਂ ਕਰ ਲਓ ਮੈਂ ਜੋ ਅਕਾਲ ਪੁਰਖ ਦੀ ਅਪਾਰ ਕਿਰਪਾ ਦ੍ਰਿਸ਼ਟੀ ਨਾਲ 2 ਦਸੰਬਰ ਨੂੰ ਪੰਥ ਸਿੰਘ ਸਹਿਬਾਨ ਦੇ ਫੈਸਲੇ ਦੇ ਵਿੱਚ ਜਿਹੜਾ ਸ਼ਾਮਲ ਹੋਇਆ ਮੈਂ ਉਦੋਂ ਵੀ ਘਡੋਲ ਸੀ ਹੁਣ ਵੀ ਘਡੋਲ ਹਾਂ ਇਹ ਘਡੋਲ ਹੀ ਰਹਾਂਗਾ ਕਿਸੇ ਘਬਰਾਟ ਕਿਸੇ ਚਿੰਤਾ ਕਿਸੇ ਫਿਕਰ ਦੇ ਵਿੱਚ ਬਿਲਕੁਲ ਨਹੀਂ ਪਾਵਾਂਗਾ ਕਿਉਂਕਿ ਕਿਹੜੇ ਸੰਘਰਸ਼ ਹੁੰਦੇ ਆ ਇਹ ਬੰਦੇ ਨੂੰ ਜਿਉਣਾ ਸਿਖਾਉਂਦੇ ਨੇ ਬੰਦੇ ਨੂੰ ਲੜਨਾ ਸਿਖਾਉਂਦੇ ਨੇ ਇਸ ਕਰਕੇ ਮੈਨੂੰ ਕੋਈ ਸ਼ਿਕਰ ਨਹੀਂ ਹਾਂ ਮੈਂ ਇੱਕ ਗੱਲ ਜ਼ਰੂਰ ਕਹਾਂਗਾ ਸ਼੍ਰੋਮਣੀ ਅਕਾਲੀ ਦਲ ਦੀ ਜਿਹੜੀ ਸੀਨੀਅਰ ਲੀਡਰਸ਼ਿਪ ਹੈ ਉਸ ਨੇ ਮਹਾਭਾਰਤ ਤੁਸੀਂ ਸਾਰਿਆਂ ਨੇ ਵੇਖਿਆ ਟੈਲੀਵਿਜ਼ਨਾਂ ਦੇ ਉੱਤੇ ਚੱਲਿਆ ਉਹਦੇ ਵਿੱਚ ਭੀਸ਼ਮ ਪਤਾਮਾ ਦਰੁਣਾਚਾਰੀਆ ਕਿਰਪਾਚਾਰੀਆ ਵਰਗੇ ਜਿਹੜੇ ਵੱਡੇ ਵੱਡੇ ਮਹਾਰਥੀ ਸੀ ਉਹ ਅਰਜੁਨ ਦੇ ਨਾਲੋਂ ਕਿਸੇ ਵੀ ਗੱਲੋਂ ਘੱਟ ਨਹੀਂ ਸੀ ਬੁਰੇ ਪ੍ਰਾਕਰਮੀ ਯੋਧੇ ਸੀ ਪਰ ਉਹ ਇਸ ਲਈ ਖਤਮ ਹੋ ਗਏ ਕਿਉਂਕਿ ਉਹਨਾਂ ਨੇ ਦਰਯੋਦਨ ਤੇ ਸ਼ਕੁਨੀ ਦਾ ਸਾਥ ਦਿੱਤਾ ਤੇ ਧਰਮ ਦਰਯੋਦਨ ਤੇ ਸ਼ਕੁਨੀ ਦੇ ਪਾਲੇ 'ਚ ਨਹੀਂ ਸੀ ਉੱਥੇ ਅਧਰਮ ਸੀ ਉੱਥੇ ਪਾਪ ਸੀ ਮੈਂ ਅੱਜ ਜਿਹੜੀ ਸੀਨੀਅਰ ਲੀਡਰਸ਼ਿਪ ਹੈ ਆਕਾਲੀ ਦਲ ਦੀ ਉਨਨੂੰ ਇਹੋ ਅਪੀਲ ਕਰਦਾ ਕਿ ਸ਼੍ਰੋਮਣੀ ਅਕਾਲੀ ਦਲ ਸਿੱਖਾਂ ਦੀ ਖੇਤਰੀ ਪਾਰਟੀ ਹੈ ਸਿੱਖਾਂ ਦੀ ਨੁਮਾਇੰਦਾ ਜੱਤੇ ਬੰਦੀ ਹੈ ਜੇ ਬਚਦੀ ਹੈ ਤੇ ਇਹਨੂੰ ਬਚਾਓ ਪਰੰਪਰਾਵਾਂ ਮਰਿਆਦਾਵਾਂ ਦਾ ਨਾਸ ਹੁੰਦਿਆਂ ਤੁਸੀਂ ਨਾ ਵੇਖੋ ਡਟ ਕੇ ਤੁਸੀਂ ਪਹਿਰਾ ਦਿਓ ਜਿਸ ਤਰ੍ਹਾਂ ਪੁਰਾਣੇ ਅਕਾਲੀ ਆਪਣੀ ਪੰਥਕ ਜਮਾਤ ਨੂੰ ਮਜ਼ਬੂਤ ਕਰਨ ਲਈ ਦਿੰਦੇ ਸੀ ਤੇ ਵਿਅਕਤੀ ਕਦੇ ਪਾਰਟੀਆਂ ਨਹੀਂ ਹੁੰਦੇ ਵਿਅਕਤੀ ਆਉਂਦੇ ਨੇ ਵਿਅਕਤੀ ਜਾਂਦੇ ਨੇ ਵਿਅਕਤੀ ਜੰਮਦੇ ਨੇ ਵਿਅਕਤੀ ਪੈਦਾ ਹੁੰਦੇ ਨੇ ਵਿਅਕਤੀ ਮਰ ਜਾਂਦੇ ਵੱਡੇ ਵੱਡੇ ਥੰਮ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਪੈਦਾ ਹੋਏ ਆ ਮਾਸਟਰ ਤਾਰਾ ਸਿੰਘ ਵਰਗੇ ਬਾਬਾ ਖੜਕ ਸਿੰਘ ਵਰਗੇ ਹੋਰ ਬਹੁਤ ਸਾਰੇ ਚਲੇ ਗਏ ਆਪਣੀ ਬਰਾਸਤ ਛੱਡ ਕੇ ਸ਼ਰੋਮਣੀ ਅਕਾਲੀ ਦਲ ਰਿਹਾ ਹੈ ਬੰਦੇ ਚਲੇ ਜਾਣਗੇ ਸ਼ਰੋਮਣੀ ਅਕਾਲੀ ਦਲ ਰਹੇਗਾ ਤੁਸੀਂ ਸ਼ਰੋਮਣੀ ਅਕਾਲੀ ਦਲ ਨੂੰ ਬਚਾਓ ਤੇ ਸ਼ਰੋਮਣੀ ਅਕਾਲੀ ਦਲ ਉਸ ਸੂਰਤ 'ਚ ਬਚੇਗਾ ਜੇ ਸਾਡੀਆਂ ਪਰੰਪਰਾਵਾਂ ਬਚਣਗੀਆਂ ਸਾਡੀਆਂ ਮਰਿਆਦਾਵਾਂ ਬਚਣਗੀਆਂ ਮੈਂ ਸਮੁੱਚੇ ਪੰਥ ਨੂੰ ਵੀ ਇਹ ਅਪੀਲ ਕਰਦਾ ਕਿ ਤੁਸੀਂ ਅਕਸਰ ਹੀ ताना दें ओलाभा दें कि जहेदार अकाली फूला सिंह वर्गा होना चाहिए जिसे हिम्मत हो दृढ़ता हो दलेरी हो जो महाराजा रणजीत वर्गे वे बादशाह कटहरे च खड़ा कर सके अज अ सज़ा भुगत रहे ते ए सजा साढ़े लिए सजा बन के ना रह जाए इसलिए मैं समुचे ਪੰਥ ਨੂੰ ਇਹ ਅਪੀਲ ਕਰਦਾ ਕਿ ਜਿਹੜੇ ਚਾਰ ਫੇਕ ਪੇਜ ਬਣਾ ਕੇ ਉੱਥੋਂ ਗੰਦੀਆਂ ਕਿਸਮ ਦੀਆਂ ਗੱਲਾਂ ਜੜੀਆਂ ਨੇ ਉਹ ਕਰਦੇ ਨੇ ਸਾਡੇ ਖਿਲਾਫ ਸਮੁੱਚਾ ਖਾਲਸਾ ਪੰਥ ਇਹਨਾਂ ਪ੍ਰਤੀ ਲਾਮਬੰਦ ਹੋਵੇ ਔਰ ਇਹਨਾਂ ਨੂੰ ਮੂੰਹ ਤੋੜ ਜਵਾਬ ਦੇਵੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਤਾਂ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਮੈਨੂੰ ਹੁਣੇ ਪਤਾ ਲੱਗਿਆ ਕਿ ਮੇਰੇ ਖਿਲਾਫ ਜਿਹੜੀ ਅਨਅਧਿਕਾਰਤ ਕਮੇਟੀ ਬਣਾਈ ਸੀ ਜਾਂਚ ਕਰਨ ਵਾਸਤੇ ਆਪ ਹੀ ਦਰਖਾਸਤ ਲੈ ਕੇ ਤੇ ਆਪ ਹੀ ਜਿਹੜੀ ਹੈ ਉਪਰਤਾਲੀਆ ਕਮੇਟੀ ਬਣਾਈ ਸੀ ਬਾਅਦੋਂ ਦਾ ਇੱਕ ਮਹੀਨੇ ਦਾ ਸਮਾਂ ਵਧਾ ਦਿੱਤਾ ਗਿਆ ਮੈਨੂੰ ਲੱਗਦਾ ਹੈ ਕਿ ਉਹ ਇੱਕ ਮਹੀਨੇ ਦਾ ਸਮਾਂ ਕਮੇਟੀ ਦਾ ਨਹੀਂ ਵਧਾਇਆ ਕਮੇਟੀ ਨੂੰ ਇੱਕ ਮਹੀਨੇ ਦਾ ਸਮਾਂ ਨਹੀਂ ਦਿੱਤਾ ਬਲਕਿ ਮੈਨੂੰ ਇੱਕ ਮਹੀਨੇ ਦਾ ਸਮਾਂ ਦਿੱਤਾ ਕੇ ਕਾਕਾ ਹੁਣ ਅਸੀਂ ਐਂ ਹੀ ਕਰਾਂਗੇ ਨਾ ਜਿਉਂਦੇ ਆਂ ਚ ਛੱਡਾਂਗੇ ਨਾ ਮਰਦੇ ਆਂ ਚ ਛੱਡਾਂਗੇ ਤੋਰੀ ਅੰਗੂਲਮ ਕਾ ਕੇ ਰੱਖਾਂਗੇ ਪਰ ਮੈਂ ਇੱਕ ਗੱਲ ਸਾਫ਼ ਤੇ ਸਪਸ਼ਟ ਯਾਦ ਰਹਿਣਾ ਚਾਹੁੰਨਾ